ਵਾਪਰਿਆ, ਕੀ ਘਟਨਾ ਹੋਈ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਸਾਰਾ ਹੋਇਆ, ਕੀ ਕਾਰਵਾਈ ਕੀਤੀ ਹੈ ਪੁਲਿਸ?
ਇਹ ਸਰਦਾਰ ਅ, ਬਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ ਸਾਢੇ ਕੁ- ਸਾਢੇ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਦਸ ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ।
ਸਾਢੇ ਗਿਆਰਾਂ ਵਜੇ।
ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਝ ਐਮਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜਾ ਹੀ ਸੀ, ਉੱਥੇ ਦੇ ਤੇਜ਼ ਰਫ਼ਤਾਰ ਨਾਲ ਗੱਡੀ ਆਈ ਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਵੀ ਉੱਤੇ ਚੜਾ ਦੇਣੀ ਸੀ। ਜਿੰਨੇ ਵੀ ਉੱਥੇ ਸੌ ਦੋ ਸੌ ਬੰਦਾ ਸੀਗਾ, ਭੱਜ ਕੇ ਪਾਸੇ ਹੋਏ ਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਚੌਂਕ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ ਉਹ। ਇਹ ਗੁੰਡਾਗਰਦੀ ਕਰੀ ਹੈ। ਇਹ ਅਕਾਲੀ ਦਲ ਦੀ ਸ਼ਹਿ ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ ਪੰਜਾਹ ਹਜ਼ਾਰ ਤੋਂ ਵੱਧ ਤੋਂ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਅਹ, ਇਸ- ਇਸ ਵਾਰ ਫੇਰ ਇਹ ਇਹ ਅੱਗੇ ਸੀਟ ਅੱਗੇ ਜਿੱਤੂਗੀ ਤੇ ਇਸ ਕਰਕੇ ਇਹ ਅਹ, ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਕੌਣ ਕੌਣ ਸੀ ਜੀ, ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ? ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ, ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ, ਗੁਰਦਾਸ ਸਿੰਘ ਸੀਗਾ, ਇੱਕ ਮੰਨੂ ਮਨੋਜ।
ਜੀ। ਜੀ। ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਅ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ?
ਪ੍ਰਧਾਨ ਵੀ ਰਹੇ, ਹਾਂਜੀ।
ਤੁਸੀਂ ਕਹਿੰਦੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਹ ਛੱਡ ਗਏ ਸੀ?
ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜਾ ਜਿਹਾ ਅ, ਉਲਟ ਚੱਲਣ ਲੱਗਿਆ ਸੀਗਾ।
ਜੀ।
ਯੂਨੀਅਨ ਦੇ ਉੱਤੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤੇ ਕਬਜ਼ਾ ਥੋੜ੍ਹਾ ਲੈਣਾ ਹੁੰਦਾ ਹੈ।
ਜੀ। ਹੂੰ।
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, ਦੋ ਸੌ ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ।
ਹੂੰ। ਹੂੰ।
ਉਹ ਇਸ ਨੂੰ ਲਾਤਾ ਸੀ ਤੇ ਹੁਣ ਇਹ ਸਾਡੇ
ਹੂੰ।
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ ਪਹਿਲਾਂ?
ਉਹ ਤਾਂ ਜੀ ਫਾਇਰਿੰਗ ਦਾ ਸਾਰਿਆਂ ਤੇ ਮੌਜੂਦ, ਮੈਂ ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ।
ਮੌਕੇ ਮੌਕੇ ਤੇ ਮੌਜੂਦ ਸੀ।
ਮੈਨੂੰ ਅਜੇ ਪੰਜ ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਇਹਦੇ ਰਾਤ ਹੀ ਹੁਣ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਈ, ਅ, ਅਸਲਾ ਜਮ੍ਹਾਂ ਨਹੀਂ ਕਰਵਾਇਆ। ਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ।
ਪੁਲਿਸ ਦੀ ਨਲਾਇਕੀ ਹੈ।
ਪੁਲਿਸ ਦੀ ਪੂਰੀ ਨਲਾਇਕੀ ਹੈ ਜੀ। ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਅਹ, ਨਥਾਣਾ ਤੇ ਪੁਲਿਸ ਚੌਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ। ਮੈਂ ਚਾਰੇ ਚੌਂਕੀ ਜਿੰਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਿਹਾ।
ਐਮਐਲਏ ਸਾਹਿਬ ਜੇ।